ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ Punjab ਦੇ ਲੋਕਾਂ ਲਈ ਖਾਸ ਅਪੀਲ, ਕਿਉਂਕਿ ਸਾਡੇ Punjab ਨੂੰ ਫੇਰ ਤੋਂ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਸਾਡੇ Punjab ਦੇ ਲੋਕਾਂ ਦੇ ਸਾਹਮਣੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਿਹਾ ਮੈਂ, ਕਿਉਂਕਿ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਔਰ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ, ਇਹ ਤਿੰਨੋਂ ਇਕੱਠੇ ਹੋ ਚੁੱਕੇ ਨੇ। ਇਸ ਗੱਲ ਨੂੰ Punjab ਦੇ ਲੋਕ ਭਲੀ ਭਾਂਤੀ ਜਾਣਦੇ ਨੇ ਕਿ Punjab ਦੇ ਪ੍ਰਤੀ ਇਹਨਾਂ ਲੋਕਾਂ ਨੇ ਕੀ ਕੀਤਾ ਹੈ। ਤੇ ਅੱਜ ਕੱਲ ਬਾਬੇ, ਉਹ ਬੱਬੂ ਮਾਨ ਦਾ ਗਾਣਾ ਦੇਖਿਆ ਨਾ ਤੁਸੀਂ, ਸੁਣਿਆ ਹੋਣਾ ਕਿ ਅੱਜ ਕੱਲ ਬਾਬੇ ਨੇ ਬੱਤੀ ਲਾਲ ਗੱਡੀ ਤੇ ਲਾਤੀ ਤੇ ਸਾਡਾ ਪੰਥ ਇਹਨਾਂ ਬਾਬਿਆਂ ਨੇ ਕਮਜ਼ੋਰ ਕਰ ਦਿੱਤਾ। ਤੇ ਹੁਣ ਸਾਡੇ Punjab ਦੇ ਲੋਕ, ਕਿਉਂਕਿ ਬਹੁਤੀ ਵੱਡੀ ਗੱਲ ਨਹੀਂ ਹੈ ਕਿ Punjab ਦੇ ਲੋਕਾਂ ਤੱਕ ਗੱਲ ਨਾ ਪਹੁੰਚੇ। ਅੱਜ ਕੱਲ ਤਾਂ ਸ਼ੁਕਰ ਆ ਪਰਮਾਤਮਾ ਦਾ ਕਿ ਜਿਹੜਾ ਕਿ ਆਨਲਾਈਨ ਜ਼ਮਾਨਾ ਹੈ, ਇੱਕ ਸਕਿੰਟ ਦੇ ਵਿੱਚ ਜਿੱਥੇ ਵੀ ਸਾਨੂੰ ਐਂ ਲੱਗਦਾ ਕਿ ਚੰਗਾ ਸੁਨੇਹਾ ਦੇਣਾ ਹੈ Punjab ਦੇ ਲੋਕਾਂ ਪ੍ਰਤੀ, ਤਾਂ ਇੱਕ ਸਕਿੰਟ ਦੇ ਵਿੱਚ ਹੀ ਦਿੱਤਾ ਜਾਂਦਾ ਹੈ। ਇਸ ਵੀਡੀਓ ਨੂੰ ਗੌਰ ਦੇ ਨਾਲ ਸੁਣਨਾ ਤੇ ਇਸ ਗੱਲ ਦੇ ਉੱਤੇ ਅਮਲ ਜ਼ਰੂਰ ਕਰਨਾ ਹੈ, ਕਿਉਂਕਿ ਜਿਹੜੀਆਂ ਗੱਲਾਂ ਤੁਹਾਨੂੰ ਮੈਂ ਅੱਜ ਦੱਸਣ ਜਾ ਰਿਹਾ, ਇਹ ਖਬਰ ਮੁਤਾਬਕ Punjab ਦੇ ਵਿੱਚ ਆਉਣ ਵਾਲੇ ਸਮੇਂ ਦੇ ਅੰਦਰ ਬਹੁਤ ਵੱਡਾ ਭਿਆਨਕ ਸਮਾਂ ਸਾਡੇ ਲੋਕਾਂ ਨੂੰ ਭੋਗਣਾ ਪੈ ਸਕਦਾ ਹੈ। ਉਹ ਕਿਹੜਾ ਜੀ? ਅੱਜ ਤੁਹਾਨੂੰ ਇੱਕ 25 ਸਾਲ ਪੁਰਾਣਾ, ਯਾਨੀ 25 ਸਾਲ ਜਿਨ੍ਹਾਂ ਲੋਕਾਂ ਨੇ ਰਾਜ ਕੀਤਾ ਨਾ, ਉਹ ਨਮੂਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। 25 ਸਾਲਾਂ ਤੱਕ ਰਾਜ ਕਰਨ ਵਾਲਾ ਅਕਾਲੀ ਦਲ ਅੱਜ Punjab ਦੇ ਅੰਦਰ ਫੇਰ ਤੋਂ ਪੈਰ ਪਸਾਰਨ ਦੀ ਗੱਲ ਕਰ ਰਿਹਾ ਹੈ, ਬਾਬਿਆਂ ਦਾ ਸਹਾਰਾ ਲੈ ਰਿਹਾ। ਸਿੱਧੇ ਤੌਰ ਤੇ ਕਹੀਏ ਤਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਸਹਾਰਾ ਲੈ ਰਹੇ ਨੇ। ਹੁਣ ਤੁਸੀਂ ਆਪ ਵੇਖੋ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਦੋਂ ਦੀ ਸਰਕਾਰ ਇਹਨਾਂ ਦੀ ਬਣੀ ਹੈ, ਸਾਡੇ Punjab ਦੇ ਵਿੱਚ ਕੀ ਕੀ ਉਹਨਾਂ ਨੇ ਕੀਤਾ ਹੈ, ਇਹ ਸ਼ੇਅਰ ਕਰਾਂਗੇ ਔਰ ਕੀ ਕੀ Punjab ਦੀਆਂ ਸਰਕਾਰਾਂ ਪਹਿਲਾਂ ਕਰਦੀਆਂ ਰਹੀਆਂ ਨੇ, ਕਿਉਂਕਿ ਸਾਡੇ Punjab ਦੇ ਕੁਝ ਲੋਕ ਐਵੇਂ ਹਵਾ ਦੀਆਂ ਗੱਲਾਂ ਦੇ ਪਿੱਛੇ ਲੱਗ ਜਾਂਦੇ ਨੇ। ਬਾਅਦ ਦੇ ਵਿੱਚ ਆਉਣ ਵਾਲਾ ਸਮਾਂ ਸਾਡੇ Punjab ਦੇ ਲੋਕਾਂ ਤੇ ਕੀ ਬੀਤਣਾ, ਉਸ ਗੱਲ ਦੇ ਅੰਦਾਜ਼ੇ ਸਾਡੇ ਲੋਕਾਂ ਤੋਂ ਨਹੀਂ ਲੱਗ ਜਾਂਦੇ। ਕਈ ਵਾਰ ਹੁੰਦਾ ਕਿ ਮਿਸਟੇਕ ਹੋ ਜਾਂਦੀ ਹੈ, ਨਹੀਂ ਲੱਗਦੇ। ਤਾਂ ਹੁਣ ਤੁਹਾਨੂੰ ਮੈਂ ਉਸੇ ਮਿਸਟੇਕ ਤੋਂ ਅਵੇਅਰ ਕਰਨ ਜਾ ਰਹੇ ਹਾਂ, ਜਾਗਰੂਕ ਕਰਨ ਜਾ ਰਹੇ ਹਾਂ। Punjab ਦੇ ਵਿੱਚ ਜੇਕਰ ਅਕਾਲੀ ਦਲ ਦੀ ਸਰਕਾਰ ਬਣ ਗਈ ਨਾ ਫੇਰ ਤੋਂ, ਜਿਵੇਂ ਹੁਣ ਅੱਜ ਕੱਲ ਬਾਬਿਆਂ ਦਾ ਸਹਾਰਾ ਲੈ ਕੇ ਲੋਕਾਂ ਦੇ ਘਰਾਂ 'ਚ ਜਾਣਗੇ, ਉਹ ਬਾਬਾ ਵੀ ਮੱਥਾ ਟੇਕਦਾ ਜਾਊਗਾ, ਗੁਰਿੰਦਰ ਢਿੱਲੋਂ ਆ ਜਿਹੜਾ, ਉਸ ਬੰਦੇ ਨੂੰ ਤੁਸੀਂ ਇੱਥੋਂ ਸਮਝੋ ਰਾਜਨੀਤੀ ਦੇ ਵਿੱਚ ਕਿਉਂ ਆਇਆ, ਕਿਹਨੇ ਕਿਹਾ ਸੀ ਉਹਨੂੰ ਕਿ ਤੂੰ ਰਾਜਨੀਤੀ ਕਰ? ਫਿਰ ਤੂੰ ਡੇਰਾਵਾਦ ਵਾਲਾ ਜਿਹੜਾ ਕੰਮ ਹੈ ਪਹਿਲਾਂ ਉਹ ਨਹੀਂ ਕਰਨਾ ਸੀ ਭਾਈ, ਜੇ ਤੈਨੂੰ ਐਮਐਲਏ ਬਣਨ ਦਾ ਸ਼ੌਕ ਹੈ ਜਾਂ ਪ੍ਰਧਾਨ ਮੰਤਰੀ ਬਣਨ ਦਾ। ਹੁਣ ਵਿੱਚ ਤਾਂ ਲੋਕ ਕਹਿੰਦੇ ਆ ਜੀ ਉਹ ਮੁੱਖ ਮੰਤਰੀ ਬਣਨਾ ਚਾਹੁੰਦਾ।
ਪਰ ਸਾਡੇ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਉਹਨੇ ਉਡਾ ਦਿੱਤਾ। ਬਿਕਰਮ ਮਜੀਠੀਏ ਦੇ ਨਾਲ ਜਿੱਦੇ ਖੜਾ ਸੀ ਨਾ ਜਾ ਕੇ, ਉਸੇ ਦਿਨ ਤੋਂ ਸਾਡੇ ਲੋਕਾਂ ਨੇ ਉਹਨੂੰ ਸਮਝ ਲਿਆ, ਇਹ ਬੰਦਾ ਬਹੁਤ ਵੱਡਾ ਸਿਆਸਤਦਾਨ ਹੈ, ਬੀਜੇਪੀ ਦਾ ਬੰਦਾ ਹੈ। ਯਾਨੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਬੀਜੇਪੀ ਨੂੰ ਪ੍ਰਮੋਟ ਕਰਨ ਤੇ ਲੱਗ ਰਿਹਾ। ਜੇਕਰ ਵਾਕਈ ਬਾਬਿਆਂ ਵਾਲੀ ਗੱਲ ਹੁੰਦੀ, ਆਪਣੇ ਪੱਧਰ ਦੇ ਉੱਤੇ ਉਹ ਸੁਨੇਹਾ ਦੇਣਾ ਚਾਹੁੰਦਾ ਨਾ, ਖੁਦ ਰੈਲੀ ਕੱਢਦਾ, ਖੁਦ ਆਪਦੇ ਲੋਕਾਂ ਨੂੰ ਨਾਲ ਲੈ ਕੇ, ਲੀਡਰਾਂ ਦੇ ਨਾਲ ਤੁਰ ਕੇ ਕੀ ਕਰਨਾ ਬਈ। ਤੇ ਹੁਣ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਵੱਡਾ ਖਤਰਾ ਪੈਦਾ ਹੋ ਸਕਦਾ ਇਹਨਾਂ ਲੋਕਾਂ ਤੋਂ, ਕਿਉਂਕਿ ਪੰਜਾਬ ਦੇ ਅੰਦਰ ਜੇਕਰ ਅਕਾਲੀ ਦਲ ਦੀ ਸਰਕਾਰ ਬਣਵਾਉਂਦਾ ਬਾਬਾ ਗੁਰਿੰਦਰ ਢਿੱਲੋਂ, ਜਿਵੇਂ ਕਿ ਉਹਨਾਂ ਦੇ ਮੁਤਾਬਕ ਹੀ, ਉਹਨਾਂ ਦੇ ਮੁਤਾਬਕ ਗੱਲ ਕਰ ਰਹੇ ਆ, ਜਿਵੇਂ ਉਹ ਗੱਠਜੋੜ ਕਰਾਉਣਾ ਚਾਹੁੰਦਾ ਬੀਜੇਪੀ ਦੇ ਨਾਲ ਅਕਾਲੀ ਦਲ ਦਾ, ਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਹਰਜਾਨੇ ਭੁਗਤਣੇ ਪੈਣਗੇ। ਇੱਥੇ ਬਾਬੇ ਦਾ ਕੁਝ ਨਹੀਂ ਜਾਂਦਾ। ਬਾਬਾ ਤਾਂ ਪਹਿਲਾਂ ਹੀ ਆਪ ਹੀ ਜ਼ਿੰਦਗੀ ਵੀ ਜੀ ਚੁੱਕਿਆ ਹੈ, ਆਪਦਾ ਸਾਮਰਾਜ ਬਹੁਤ ਵੱਡਾ ਖੜਾ ਕਰ ਚੁੱਕਿਆ ਹੈ, ਦੌਲਤ ਸ਼ੌਹਰਤ ਸਾਰਾ ਕੁਝ ਹੈ ਬਾਬੇ ਦੇ ਕੋਲੇ, ਕੀ ਨਹੀਂ ਹੈਗਾ। ਵੱਡੇ ਵੱਡੇ ਵਿਦੇਸ਼ਾਂ ਵਿੱਚ ਉਹਦੇ ਧੰਦੇ ਚੱਲਦੇ ਆ, ਕਹਿੰਦੇ ਪਤਾ ਨਹੀਂ ਕਿਹੜੇ ਕਿਹੜੇ ਬੈੱਡਾਂ ਦੇ ਕੰਮ ਆ ਕਿ ਕੀ ਹੈ, ਯਾਨੀ ਕੰਮ ਚੱਲਦਾ। ਫਿਰ ਭਾਈ ਚੰਗੀਆਂ ਗੱਡੀਆਂ ਨੇ, ਚੰਗੇ ਹੈਲੀਕਾਪਟਰ ਵੀ ਨੇ ਆਪਦੇ। ਬਹੁਤ ਸਾਰੀਆਂ ਸੰਗਤਾਂ ਅੰਨ੍ਹੀਆਂ ਨੇ ਜਿਹੜੀਆਂ ਪਿੱਛੇ ਵੀ ਲੱਗੀਆਂ ਹੋਈਆਂ ਨੇ। ਐਸ ਕਰਕੇ ਬਾਬੇ ਨੂੰ ਕੋਈ ਘਾਟਾ ਨਹੀਂ ਹੈ, ਉਹਨੂੰ ਕੋਈ ਮਤਲਬ ਨਹੀਂ ਹੈ। ਉਹ ਜੇ ਉਹਦੇ ਕਰਕੇ ਅਕਾਲੀ ਦਲ ਦੀ ਸਰਕਾਰ ਬਣ ਵੀ ਜਾਂਦੀ ਹੈ ਕਿਸੇ ਵੀ ਪ੍ਰਕਾਰ, ਤਾਂ ਭਾਈ ਉਹਦਾ ਕੁਝ ਨਹੀਂ ਜਾਣਾ, ਪੰਜਾਬ ਦੇ ਲੋਕਾਂ ਨੂੰ ਹਰਜਾਨੇ ਫੇਰ ਭੁਗਤਣੇ ਪੈਣਗੇ। ਉਹ ਕਿਉਂ? ਕਿਉਂਕਿ ਸੁਖਬੀਰ ਬਾਦਲ ਦੀ ਮਨਸ਼ਾ ਜਿਹੜੀ ਬਹੁਤ ਮਾੜੀ ਹੈ ਤੇ ਬਿਕਰਮ ਮਜੀਠੀਏ ਦੀ, ਉਹ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ, ਬਹੁਤ ਵੱਡੇ ਵੱਡੇ ਸਾਡੇ ਜਿਹੜੇ ਬਹੁਤ ਸਾਰੇ ਸੂਝਵਾਨ ਅਫਸਰ ਜਿਵੇਂ ਕਿ ਡੀਜੀਪੀ ਗੌਰਵ ਯਾਦਵ ਕਹਿ ਲਓ, ਇਹਨਾਂ ਲੋਕਾਂ ਤੋਂ ਬਦਲਾ ਲੈਣਾ ਚਾਹੁੰਦੇ ਨੇ। ਉਹ ਸਾਡੇ ਪੰਜਾਬ ਦੇ ਅੰਦਰ ਜਿਹੜੇ ਸਾਡੇ ਲੋਕ ਉਹਨਾਂ ਦੀ ਅੱਖ ਥੱਲੇ ਹਨ, ਉਹਨਾਂ ਲੋਕਾਂ ਤੋਂ ਬਦਲਾ ਲੈਣਗੇ। ਉਹ ਤਾਂ ਹੁਣ ਇੱਥੋਂ ਹੀ ਚਿੜ ਜਾਂਦਾ ਸੁਖਬੀਰ ਬਾਦਲ ਕਿ ਬਿਕਰਮ ਮਜੀਠੀਏ ਨੂੰ ਜੇਲ੍ਹ ਦੇ ਵਿੱਚ ਕਿਉਂ ਦਿੱਤਾ? ਉਹ ਤਾਂ ਸਾਡਾ ਆਪਦਾ ਹੈ। ਹੋਰ ਲੋਕ ਜੇਲ੍ਹਾਂ ਦੇ ਵਿੱਚ ਕਿੰਨੇ ਸੜ ਰਹੇ ਆ ਬਈ, ਉਹਨਾਂ ਦੀ ਕਦੇ ਗੱਲ ਕੀਤੀ ਹੈ? ਬਿਕਰਮ ਸਿੰਘ ਮਜੀਠੀਏ ਦੀ ਕਿੱਡੀ ਚਿੜ ਲੱਗੀ ਸੁਖਬੀਰ ਬਾਦਲ ਤੇ ਬਾਬੇ ਨੂੰ। ਕਦੇ ਬੰਦੀ ਸਿੰਘਾਂ ਦੀ ਵੀ ਜ਼ਿਕਰ ਕਰ ਲਓ, ਸਾਡੇ ਬੰਦੀ ਸਿੰਘਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਨੇ। 32-32, 33-33 ਸਾਲ ਤੋਂ ਜੇਲ੍ਹਾਂ ਦੇ ਵਿੱਚ ਕੈਦ ਬੰਦੇ ਹੋਣ, ਸਾਡੇ ਪੰਜਾਬ ਪ੍ਰਤੀ, ਸਾਡੀ ਕੌਮ ਪ੍ਰਤੀ ਅੰਦਰ ਹੋਣ, ਨਾ ਕਿ ਆਪਣੇ ਘਰ-ਬਾਰ ਲਈ। ਬਿਕਰਮ ਮਜੀਠੀਆ ਤਾਂ ਆਪਣੀ ਕਰਤੂਤ ਨਾਲ ਗਿਆ ਨਾ ਅੰਦਰ, ਤੇ ਫੇਰ ਉਹਨਾਂ ਬੰਦੀ ਸਿੰਘਾਂ ਤੇ ਨਾ ਤਾਂ ਕੋਈ ਬਾਬੇ ਗੁਰਿੰਦਰ ਵਰਗੇ ਨੇ, ਢਿੱਲੋਂ ਨੇ ਗੱਲ ਕੀਤੀ ਹੈ, ਤੇ ਨਾ ਬਿਕਰਮ ਮਜੀਠੀਏ ਵਰਗੇ ਤਾਂ ਕਰਨਗੇ ਕੀ, ਜਾਂ ਸੁਖਬੀਰ ਬਾਦਲ ਵਰਗੇ।
ਹਾਲਾਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਸਾਡੀ ਅਪੀਲ ਹੈ ਕਿ ਤੁਸੀਂ ਕੰਮ ਐਸੇ ਕਰੋ, ਜਿਹੜੀ ਗੱਲ ਤੋਂ ਹੁਣ ਤੁਹਾਨੂੰ ਡੇਗਣ ਦੀ ਇਹ ਕੋਸ਼ਿਸ਼ ਕਰ ਰਹੇ ਹਨ, ਤੁਸੀਂ ਉੱਥੇ ਹੀ ਨਿਸ਼ਾਨਾ ਲਾਓ। ਪੰਜਾਬ ਦੇ ਬਹੁਤੇ ਲੋਕ ਆ ਸਾਡੇ ਜਿਹੜੇ ਬੰਦੀ ਸਿੰਘਾਂ ਦੇ ਫੈਨ ਅੱਜ ਕੱਲ। ਜਗਤਾਰ ਹਵਾਰੇ ਦੀ ਗੱਲ ਕਰੀਏ ਤਾਂ ਬਾਬੇ ਤੋਂ ਵੱਧ ਫੈਨ ਹੋਣਗੇ ਉਹਦੇ ਸਾਡੀ ਸਿੱਖ ਕੌਮ ਦੇ ਅੰਦਰ। ਬਲਵੰਤ ਸਿੰਘ ਰਾਜੋਆਣਾ ਦੀ ਗੱਲ ਕਰੀਏ ਤਾਂ ਬਹੁਤੇ ਫੈਨ ਹੋਣਗੇ ਉਹਦੇ ਸਾਡੇ ਪੰਜਾਬ ਦੇ ਅੰਦਰ। ਐਸ ਕਰਕੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਹੈ, ਇਹ ਲੋਕ ਤੁਹਾਡਾ ਬਾਲ ਵਿੰਗਾ ਨਹੀਂ ਕਰ ਸਕਦੇ ਜੇਕਰ ਬੰਦੀ ਸਿੰਘਾਂ ਵਾਲੇ ਮੋਰਚੇ ਦੇ ਉੱਤੇ, ਜਿਵੇਂ ਕਿ ਸਾਡੇ ਲੋਕ ਬੈਠੇ ਨੇ, ਉਹਦੇ ਉੱਤੇ ਪਹਿਰਾ ਦੇ ਦਿਓ ਤੇ ਉਹਨਾਂ ਨੂੰ ਰਿਹਾ ਕਰਵਾ ਲਓ। ਮੈਂ ਕਹਿੰਦਾ ਇਦੂੰ ਵੱਡਾ ਪੁੰਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਈ ਹੋਰ ਕੋਈ ਨਹੀਂ ਹੈ, ਕਿਉਂਕਿ ਉਹ ਲੋਕ ਜਿਹੜੇ ਬਿਨਾਂ ਗੱਲ ਤੋਂ ਸਜ਼ਾਵਾਂ ਕੱਟ ਰਹੇ ਨੇ, ਬਿਨਾਂ ਗੱਲ ਤੋਂ ਤਕਲੀਫ ਝੱਲ ਰਹੇ ਨੇ, ਉਹਨਾਂ ਦੇ ਪਰਿਵਾਰ ਉਡੀਕ ਉਡੀਕ ਕੇ ਬੁੱਢੇ ਹੋ ਗਏ ਨੇ ਤੇ ਖੁਦ ਆਪ ਵੀ ਉਹ ਚਿੱਟੀਆਂ ਦਾੜ੍ਹੀਆਂ ਐਡੀਆਂ ਐਡੀਆਂ ਹੋ ਗਈਆਂ ਨੇ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਹੈ, ਸਰਕਾਰ ਰਹੇ ਨਾ ਰਹੇ, ਪਰ ਬੰਦੀ ਸਿੰਘਾਂ ਵਾਲਾ ਕੰਡਾ ਕੱਢ ਦੇ, ਕਿਉਂਕਿ ਇਹ ਜਿਹੜੇ ਲੋਕ ਹਨ, ਇਹਨਾਂ ਨੇ ਕਦੇ ਇਸ ਮੁੱਦੇ ਪ੍ਰਤੀ ਗੱਲ ਨਹੀਂ ਕੀਤੀ। ਸਪੈਸ਼ਲੀ ਮੁੱਖ ਮੰਤਰੀ ਨੂੰ ਮੇਰੀ ਅਪੀਲ ਹੈ, ਇਸ ਗੱਲ ਨੂੰ ਸਿਰੇ ਲਾਵੇ ਤੇ ਇਸ ਗੱਲ ਦਾ ਬਹੁਤ ਵੱਡਾ ਮੈਸੇਜ ਵਿਦੇਸ਼ਾਂ ਤੱਕ ਜਾਣਾ, ਕੱਲਾ ਪੰਜਾਬ ਨਹੀਂ, ਪੰਜਾਬ ਤੋਂ ਬਹੁਤੇ ਬਾਹਰਲੇ ਲੋਕ ਨੇ ਜਿਹੜੇ ਉਹਨਾਂ ਨੂੰ ਚਾਹੁੰਦੇ ਨੇ ਕਿ ਯਾਰ ਇਹ ਤਾਂ ਸੂਰਮੇ ਨੇ। ਇਸ ਕਰਕੇ ਮੁੱਖ ਮੰਤਰੀ ਨੂੰ ਮੇਰੀ ਅਪੀਲ ਹੈ, ਵੱਡੇ ਪੱਧਰ ਤੇ ਮਿਸ਼ਨ ਚਲਾ, ਬੰਦੀ ਸਿੰਘਾਂ ਨੂੰ ਲੈ ਕੇ ਆ। ਅੱਜ ਪਾਵਰ ਹੈ, ਕੱਲ ਕਿਹਨੇ ਦੇਖੀ ਹੈ ਤਾਂ ਕਰਦੇ ਕੰਮ। ਆ ਜਿਹੜੀਆਂ ਵਿਰੋਧੀ ਪਾਰਟੀਆਂ, ਇਹਨਾਂ ਦਾ ਵੈਸੇ ਹੀ ਇਹਨਾਂ ਦੀ ਪੱਟੀ ਮੇਸ ਹੋ ਜਾਣੀ ਹੈ ਜੇਕਰ ਬੰਦੀ ਸਿੰਘ ਬਾਹਰ ਕੱਢ ਲਏ, ਕਿਉਂਕਿ ਜਿਹੜੇ ਉਹ ਸਿੰਘ ਨੇ ਉਹ ਤੁਹਾਡੇ ਹੱਕ ਦੀ ਗੱਲ ਤਾਂ ਕਰਨਗੇ ਕਿ ਯਾਰ ਕੋਈ ਐਸਾ ਮੁੱਖ ਮੰਤਰੀ ਆ ਜਿਹੜਾ ਸਾਡੇ ਹਿੱਤਾਂ ਦੀ ਗੱਲ ਕੀਤੀ। ਮੇਰੀ ਅਪੀਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹੀ ਹੈ, ਨਾ ਕਿ ਕਿਸੇ ਹੋਰ ਨੂੰ। ਇਹਨਾਂ ਬੰਦਿਆਂ ਨੂੰ ਕਢਾਓ। ਇਸ ਕਰਕੇ ਪੰਜਾਬ ਦੇ ਅੰਦਰ ਫਿਰ ਤੋਂ ਰਿਪੀਟ ਵੈਸੇ ਹੀ ਪੰਜਾਬ ਦੀ ਸਰਕਾਰ ਹੋਣ ਜਾ ਰਹੀ ਹੈ। ਇਹਦੇ ਅੰਕੜੇ ਪੰਜਾਬ ਦੇ ਲੋਕਾਂ ਵਿੱਚੋਂ ਆ ਰਹੇ ਆ। ਪਰ ਇਹ ਬਹੁਤਾ ਪੁੰਨ ਵਾਲਾ ਕੰਮ ਆ, ਕਿਉਂਕਿ ਬਿਨਾਂ ਗੱਲ ਤੋਂ ਯਾਰ ਸਜ਼ਾਵਾਂ ਭੁਗਤ ਰਹੇ ਨੇ, 32-33 ਸਾਲ ਇੱਕ ਇੱਕ ਜਣੇ ਨੂੰ ਹੋ ਗਏ ਨੇ। ਤਾਂ ਸਾਡੇ ਪੰਜਾਬ ਲਈ ਸ਼ਰਮ ਵਾਲੀ ਗੱਲ ਹੈ। ਕਿੰਨੀਆਂ ਸਰਕਾਰਾਂ ਨੇ, ਕਿਸੇ ਨੇ ਉਪਰਾਲਾ ਨਹੀਂ ਕੀਤਾ, ਤਾਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇਖਦੇ ਆ ਕਿ ਭਾਈ ਕਰਦਾ ਜਾਂ ਨਹੀਂ, ਉਹ ਅੱਗੇ ਦੇਖਣ ਵਾਲੀ ਗੱਲ ਆ। ਜੇ ਮੇਰਾ ਮੈਸੇਜ ਜਾਂਦਾ ਤਾਂ ਠੀਕ ਆ। ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।